ਆਗੇ ਸਾਖੀ ਇੱਕ ਸੌ ਚੌਦ੍ਹਵੀਂ ਚਲੀ। ਸ੍ਰੀ ਗੁਰੂ ਗਰੀਬ ਨਿਵਾਜ ਪਰ ਉਪਕਾਰੀ ਪੰਥ ਦੇ ਮਾਲਕ ਜਗਤ ਕੇ ਗੁਰੂ ਸ੍ਰਿਸ਼ਟੀ ਕੇ ਤਾਰਕ ਸੋਢੀ ਪਾਤਸ਼ਾਹ ਜੀ ਨੇ ਏਕ ਸਮੇਂ ਨੇਪਾਲ ਦੇਸ਼ ਵਿਖੇ ਬੜਾ ਸੁੰਦਰ ਦੀਵਾਨ ਲਗਾਇਆ। ਪੋਠੋਹਾਰੀ ਸੰਗਤ ਹੀਰਾ ਸਿੰਘ ਰੋਜਾ ਕਾਲੜਾ ਪਿੰਡੀ ਦਾ ਸਿੱਖ ਸਿੱਖਣੀਆਂ ਦਸ ਹਜ਼ਾਰ ਦੀਆਂ ਮੋਹਰਾਂ ਆਣ ਅਰਦਾਸ ਕਰਾਈਆਂ। ਚਰਨਾਂ ਤੇ ਹੱਥ ਜੋੜ ਕੇ ਸੀਸ ਰੱਖਿਆ। ਗੁਰੂ ਜੀ ਬੜੀ ਸ਼ੋਹਤ ਮੰਨੀ, ਸਮੇਤ ਬਸਤਰਾਂ ਦੇ ਜਲ ਵਿਖੇ ਜਾਏ ਵੜੇ। ਹੁਕਮ ਦਿੱਤਾ, ਸਾਰੀ ਸੰਗਤ ਬਸਤਰਾਂ ਸੇ ਇਸ਼ਨਾਨ ਕਰੋ ਜਲ ਮੇਂ ਜਾ ਕੇ। ਉਸ ਸਿੱਖ ਸਿੱਖਣੀ ਕਾ ਰੰਗ ਕਾਲਾ ਹੋਏ ਗਿਆ। ਸੰਗਤ ਹਾਥ ਜੋੜ ਬੇਨਤੀ ਕਰੀ, ਹੇ ਗੁਰੂ ਅੰਤਰਜਾਮੀ ਜੀ, ਇਹਨਾਂ ਤੇ ਕੀ ਭਾਣਾ ਵਰਤਿਆ ਹੈ ਜੀ? ਗੁਰੂ ਸੱਚਾ ਪਾਤਸ਼ਾਹ ਜੀ ਬਚਨ ਕੀਤਾ, ਸਿੰਘ ਕੇ ਸੀਸ ਮੇਂ ਹਾਥੀ ਦੰਦ ਕਾ ਕੰਘਾ ਹੈ, ਸਿੱਖਣੀ ਕੋ ਦੰਦ ਕਾ ਚੂੜਾ ਬਣਾਈ ਕਰ ਪਾਇਆ ਹੈ, ਇਸ ਨੂੰ ਸੰਗਤ ਵਿੱਚ ਨਾ ਬਿਠਾਓ। ਤਾਂ ਉਹਨਾਂ ਅਰਜ਼ ਕੀਤੀ, ਹੇ ਗੁਰੂ ਜੀ, ਸਾਨੂੰ ਲੋਕ ਆਖਦੇ ਹਨ ਦੰਦ ਕਾ ਚੂੜਾ ਪਾ ਕੇ ਵਿਆਹ ਕਰਨਾ ਲੜਕੀ ਦਾ ਧਰਮ ਹੈ, ਤਾਂ ਅਸੀਂ ਪਾਇਆ ਹੈ। ਸਿੱਖੋ, ਰਾਜੇ ਪਾਂਡੋ ਹਾਥੀਆਂ ਕਾ ਦਾਨ ਦੇ ਕੇ ਹੁਕਮ ਕੀਤਾ ਸੀ, ਜੇ ਪੁੰਨ ਬਚੇਗਾ ਦਸ ਗੁਣਾ ਚੱਟੀ ਲੱਗੇਗੀ। ਹਾਥੀ ਕਾ ਹੱਡ ਕੋਈ ਨਹੀਂ ਸੀ ਵਰਤਦਾ। ਕ੍ਰਿਸ਼ਨ ਜੀ ਦੇ ਪਿੱਛੋਂ ਅਬ ਹਾਥੀ ਕੀ ਜਗ੍ਹਾ ਹੋਰ ਪਸ਼ੂਆਂ ਦੇ ਹੱਡ ਵਰਤੇ ਜਾਂਦੇ ਹਨ। ਇਸ ਹੱਡ ਦੀ ਥਾਂ ਸਰਬ ਲੋਹ ਵਰਤੋ ਜਾਂ ਹੋਰ ਧਾਤੂ ਵਰਤੋ, ਇਸ ਹੱਡ ਦੇ ਸਰੂਪ ਦੀ ਕੋਈ ਚੀਜ਼ ਨਾ ਵਰਤੋ। ਤਾਂ ਰਿਖੀਆਂ ਸਲਾਹ ਕੀਤੀ, ਸੰਸਾਰ ਤੇ ਵਿੱਦਿਆਹੀਨ ਹੈ, ਜਿੱਧਰ ਲਾਈਏ ਉੱਧਰ ਲੱਗ ਜਾਂਦੇ ਹਨ। ਹਾਥੀ ਕਾ ਹੱਡ ਬਹੁਤ ਹੈ, ਵੇਚ ਕਰ ਨਿਰਬਾਹ ਕਰੋ। ਹਾਥੀ ਕੇ ਹੱਡ ਕੇ ਦੁਰਭਿੱਖ ਸੀ। ਆਪਣਾ ਮਤਲਬ ਪੂਰਾ ਕਰਨ ਲਈ ਮਹਾਤਮ ਦੇ ਸ਼ਲੋਕ ਵਰਤਮਾਨ ਕਰ ਦਿਏ ਹਨ। ਦੰਦ ਕਾ ਚੂੜਾ ਪਾ ਕੇ ਧੀਆਂ ਦਾ ਵਿਆਹ ਕਰੇ, ਪਵਿੱਤਰ ਹੈ ਅਰ ਪੁੰਨ ਹੈ। ਜੋ ਕੋਈ ਸਿੱਖੋ ਹਾਥੀ ਕੇ ਹੱਡ ਦਾ ਚੂੜਾ ਪਾਵੇਗਾ, ਉਸ ਕੋ ਪੁੰਨ ਨਾ ਲੱਗੇਗਾ। ਉਸ ਕੇ ਹੱਥੋਂ ਅੰਨ ਪਾਣੀ ਛਕਣਾ ਦੋਸ਼ ਹੈ। ਤੁਸੀਂ ਧੀਆਂ ਕੋ ਸਰਬ ਲੋਹੇ ਕਾ ਪਾਏ ਕਰ ਵਿਆਹ ਕਰੋ, ਸਦਾ ਧਰਮ ਪਵਿੱਤਰ ਹੈ। ਅਕਾਲ ਪੁਰਖ ਕੀ ਰੱਛਾ ਹਮਨੇ, ਸਰਬ ਲੋਕ ਕੀ ਰੱਛਾ ਹਮਨੇ। ਜਿਸ ਪ੍ਰਕਾਰ ਵਿਸ਼ਨੂੰ ਭਗਵਾਨ ਕੇ ਹੱਥ ਸੁਦਰਸ਼ਨ ਚੱਕਰ ਹੈ, ਤੈਸੇ ਸਿੰਘੋਂ ਕੇ ਹੱਥ ਮੇਂ ਕੜਾ ਹੈ। ਸਫੈਦ ਬਸਤਰ ਬੈਕੁੰਠਪੁਰੀ ਮੇਂ ਦੇਵਤੇ ਸਭ ਸਰਬ ਲੋਹ ਕਾ ਕੜਾ ਕਸ਼
ਕੇਸ ਰੱਖਦੇ ਹਨ।
ਦੰਦਾਂ ਦੀਆਂ ਚੂੜੀਆਂ ਨਿਸਫਲ ਜਾਂਦੀਆਂ ਹਨ। ਜਿਸ ਤਰ੍ਹਾਂ ਹੋਰਨਾਂ ਪਸ਼ੂਆਂ ਕੇ ਹੱਡ ਹਨ, ਹਾਥੀ ਕਾ ਹੱਡ ਵੀ ਤੈਸਾ ਹੀ ਸਮਝੋ। ਜਿਸ ਕਾ ਮਾਸ ਵਰਤਨ ਵਿੱਚ ਨਹੀਂ ਆਵੇ, ਉਸ ਕਾ ਹੱਡ ਵੀ ਅਸ਼ੁੱਧ ਹੈ, ਤੁਸਾਂ ਨਹੀਂ ਵਰਤਣਾ। ਹੇ ਗੁਰੂ ਜੀ, ਡੇਰੇ ਮੇਂ ਸਿੱਖ ਪਾਸ ਅਮਲ ਨਹੀਂ। ਉਸ ਨੇ ਬਾਣੀਏ ਪਾਸੋਂ ਅਮਲ ਮੰਗਵਾਉਣ ਲਈ ਬੇਟੀ ਕੋ ਭੇਜਿਆ ਸੀ, ਇਸ ਲਈ ਉਸ ਕੇ ਪਾਸ ਖਰਚ ਨਹੀਂ ਸੀ। ਉਸ ਦੀ ਬੇਟੀ ਨੂੰ ਬਾਣੀਏ ਕਿਹਾ, ਮੇਰੇ ਸਾਥ ਸੰਗਮ ਕਰਕੇ ਅਮਲ ਲਈ ਜਾ। ਤਾਂ ਬੀਬੀ ਬਾਪ ਕੋ ਆਏ ਕਿਹਾ। ਉਸ ਕਿਹਾ, ਅਸੀਂ ਮਰਦੇ ਜਾਂਦੇ ਹਾਂ, ਕਿਸੇ ਤਰ੍ਹਾਂ ਲਿਆ। ਉਸ ਨੇ ਜਾ ਕੇ ਲਿਆਂਦਾ ਅਮਲ ਦੇ ਕੇ ਦੱਸਿਆ, ਨਹੀਂ, ਆਪ ਜ਼ਹਿਰ ਖਾ ਕੇ ਮਰ ਗਈ, ਜਾਨ ਨਹੀਂ ਨਿਕਲਦੀ। ਤਾਂ ਗੁਰੂ ਜੀ ਬਚਨ ਕੀਤਾ, ਹੇ ਸਿੱਖੋ, ਅਮਲ ਛਕਣੇ ਵਾਲੇ ਆਲਸੀ ਹੋ ਜਾਂਦੇ ਹਨ, ਲੋਕ ਲਾਜ ਦੂਰ ਕਰਕੇ ਪਾਪ ਕਰਨ ਤੋਂ ਨਹੀਂ ਸੰਗਦੇ। ਸਿੱਖੋ, ਤੁਸੀਂ ਅਮਲ ਛੋੜੋ। ਸਿੱਖਾਂ ਬੇਨਤੀ ਕਰੀ, ਜੀ ਅਮਲ ਛੋਡੀਏ ਤਾਂ ਅਸੀਂ ਮਰ ਜਾਵਾਂਗੇ। ਸ਼ਬਦ ਦੁਰਮਤ ਮਦ ਜੋ ਪੀਵਤੇ ਬਿਖਲੀ ਪਤ ਕਮਲੀ, ਰਾਮ ਰਸਾਇਣ ਜੋ ਰਤੇ ਨਾਨਕ ਸਚ ਅਮਲੀ। ਹੇ ਸਿੱਖੋ, ਨਾਮ ਰੂਪੀ ਅਮਲ ਪੀਵੋ, ਆਪ ਨੂੰ ਕੋਈ ਖੇਦ ਨਾ ਹੋਵੇਗਾ। ਸ਼ਰਾਬ ਤੋਂ ਮੌਤ ਦਾ ਪਿਆਲਾ ਹੈ, ਨਾ ਪੀਆ ਕਰੋ, ਮੱਤ ਖਰਾਬ ਹੋਵੇਗੀ। ਇਹ ਤੁਰਕਾਂ ਦੇ ਹੱਥ ਕਾ ਪਾਣੀ ਹੈ, ਨਾ ਪੀਵੋ। ਸਿੱਖੋ, ਦੋ ਜਾਂ ਦਸ ਦਿਨ ਹਠ ਰੱਖੋ, ਦੁੱਧ ਘਿਓ ਛਕੋ, ਸੁਖ ਪਾਵੋਗੇ। ਜੇ ਜਾਣਦੇ ਹੋ ਸਰੀਰ ਅਮਲ ਕਰਕੇ ਨਹੀਂ ਬਚਦਾ, ਸ਼ਹੀਦੀ ਪਾ ਜਾਓ। ਤੁਰਕਾਂ ਸਾਥ ਧਰਮ ਯੁੱਧ ਮੇਂ। ਅਮਲੀ ਦੀ ਸੰਗਤ ਨਾ ਕਰੋ, ਦੇਖੋ ਦੇਖੀ ਅਮਲ ਲੱਗ ਜਾਂਦਾ ਹੈ। ਸਿੱਖੋ, ਆਦਮੀ ਦਾ ਖੂਨ ਨਾ ਕਰੋ, ਬੜਾ ਦੋਸ਼ ਹੈ, ਕਿਉਂਕਿ ਆਦਮੀ ਮੁਸ਼ਕਲ ਨਾਲ ਪੈਦਾ ਹੁੰਦਾ ਹੈ। ਇੱਕ ਕ੍ਰਿਸ਼ਨ ਦੇਵ ਦੀ ਭੈਣ ਕੰਸ ਨੇ ਮਾਰੀ ਸੀ। ਉਸ ਪਾਪ ਨਾਲ ਸਾਰੇ ਯਾਦਵ ਲੜ ਕੇ ਮਰੇ। ਘਾਸ ਫੂਸ ਕੇ ਸ਼ਸਤਰ ਬਣੇ ਸੀ। ਜਿਸ ਕੇ ਮੋਇਆ ਪਤੀ ਜਿੰਦਾ ਕਰਨ ਦੀ ਸ਼ਕਤੀ ਹੈ, ਸੋ ਕਰੇਵਾ ਬੰਦ ਕਰੋ। ਵਿਧਵਾ ਤੀਵੀਆਂ ਪੁੱਛਿਆ, ਹੇ ਗੁਰੂ ਜੀ, ਤੇਰਾ ਨਾਮ ਤੇ ਭਜਨ ਕਰ, ਝੂਠ ਨਹੀਂ ਬੋਲਣਾ। ਜਾਂ ਕਾਮ ਦਾ ਸਮਾਂ ਬਣਦਾ ਹੈ, ਮਨ ਚਲਾਇਮਾਨ ਹੋ ਜਾਂਦੇ ਹਨ। ਸੁਪਨੇ ਵਿਖੇ ਪਰ ਪੁਰਖੇ ਦੀ ਦੇਹੀ ਸਾਥ ਭੋਗ ਕਰਦੀਆਂ ਹਾਂ। ਰਿਤੂ ਸਮੇਂ ਹੁਲਾਸ ਪੈਦਾ ਹੋਤਾ ਹੈ, ਭੋਗ ਸੇ ਪੁੱਤਰ ਪੈਦਾ ਹੋਤਾ ਹੈ। ਉਹ ਸਾਡੀ ਟਹਿਲ ਤੇ ਗਤੀ ਕਰੇਗਾ। ਸ਼ਬਦ ਪੁੱਤੀ ਗੰਢ ਪਵੇ ਸੰਸਾਰ। ਸਿੰਘੋ, ਜੋ ਮਨੁੱਖਾ ਦੇਹ ਕੋ ਕਾਮ ਦੀ ਇੱਛਾ ਰਹਿੰਦੀ ਹੈ, ਮਰਦ ਮਰ ਕੇ ਸਾਣ ਹਮਾਲੀ ਬਣਦੇ ਹਨ, ਤੀਵੀਆਂ ਵੇਸਵਾ ਦੀ ਜੂਨ ਪਾਵਦੀਆਂ ਹਨ।
ਊਚ ਨੀਚ ਕੀ ਸੰਗਤ ਕਰਨੇ ਸੇ ਫਿਰ ਕੁੱਤੀ ਕਾ ਜਨਮ ਪਾਵੇਗੀ। ਤੁਸੀਂ ਆਪਣੀ ਉਮਰ ਨਾ ਗਵਾਓ। ਸਿੰਘਾਂ ਨਾਲ ਆਨੰਦ ਪੜ੍ਹਾਏ ਕਰ ਪੁੱਤਰ ਪੈਦਾ ਕਰੋ। ਤੁਰਕਾਂ ਦਾ ਖੈ ਕਰਨਗੇ ਅਰ ਤੁਹਾਡੀ ਗਤੀ ਕਰਨਗੇ। ਸੁਤ ਉਪਜਾਵਨ ਕਾਰਨੇ ਕਰੀਏ ਲਾਖ ਉਪਾਏ। ਬਿੰਦ ਰਾਖ ਜੋ ਤਰੀਏ ਭਾਈ, ਖੁਸਰੇ ਕਿਉ ਨਾ ਪਰਮਗਤ ਪਾਈ। ਬਿੰਦ ਕੇ ਸਦੀਆਂ ਤਾਹੇ ਹੀਜ ਕੀ ਬੜੀਆ ਦੇਤ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਕਾਮ ਕਾ ਸਾਧਨ ਇਸਤਰੀ ਪੁਰਖ ਹੈ, ਜੇ ਕੁਛ ਸ਼ਕਤੀ ਨਹੀਂ ਤੇ ਬੜਾ ਪਾਪ ਹੈ। ਸਾਰੀਆ ਵਿਧਵਾ ਨੇ ਆਨੰਦ ਪੜ੍ਹਾ ਲੀਤੇ। ਗੁਰੂ ਕੇ ਹਜ਼ੂਰ ਇੱਕ ਸਿੱਖਣੀ ਅਰਜ਼ ਕਰੀ, ਹੇ ਗੁਰੂ ਜੀ, ਮੇਰਾ ਪਤੀ ਮਾਰਦਾ ਹੈ ਜੀ। ਬਚਨ ਕੀਤਾ, ਅਦਲੇ ਬਦਲੇ ਹੈਨ, ਉਹਨਾਂ ਦੀ ਧੀ ਭੈਣ ਕੋ ਉਹਨਾਂ ਦਾ ਪਤੀ ਮਾਰੇਗਾ। ਅਚਾਰਜਾਂ ਤੇ ਪੰਡਤਾਂ ਆਏ ਅਰਜ਼ ਕਰੀ, ਤੁਹਾਡੇ ਸਿੱਖ ਸਾਧ ਤੁਸੀਂ ਤੇ ਅਵਤਾਰਾਂ ਜੈਸਾ ਭਰੋਸਾ ਰੱਖਦੇ ਹਨ ਅਰ ਤੁਸਾਂ ਉਪਦੇਸ਼ ਕਰਦੇ ਹੋ ਜੀ ਕਿ ਬਿਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਸੇ ਸੰਗਤ ਹੋਰ ਕੁਛ ਨਾ ਪੜੇਗੀ। ਹੇ ਗੁਰੂ ਜੀ, ਤੁਹਾਡੀ ਸੰਗਤ ਕੀ ਗਤੀ ਕਿਸ ਤਰ੍ਹਾਂ ਹੋਵੇਗੀ? ਗੁਰੂ ਜੀ ਸ਼ਬਦ ਕਿਹਾ, ਜੋ ਕਲ ਕੋ ਇਕ ਬਾਰ ਧਿਐ ਹੈ, ਤਾਕੇ ਕਾਲ ਨਿਕਟ ਨਹਿ ਐ ਹੈ। ਜੋ ਕਲਯੁਗ ਮੇਂ ਜਪਜੀ ਪੜ੍ਹੇ ਸੁਣੇਗਾ, ਵਾਹਿਗੁਰੂ ਜੀ ਕੇ ਨਾਮ ਦਾ ਜਾਪ ਕਰ ਖੰਡੇ ਦਾ ਅੰਮ੍ਰਿਤ ਛਕੇਗਾ ਤਾਂ ਜਮਦੂਤਾਂ ਕਾ ਤਰਾਸ ਨਾ ਦੇਖੇਗਾ। ਤੁਸੀਂ ਸੱਚ ਆਖਦੇ ਹੋ, ਅੱਗੇ ਸਭ ਵਿੱਦਿਆ ਤੇ ਹੀਨ ਸੰਸਾਰ ਹੋਵੇਗਾ। ਸੰਸਕ੍ਰਿਤ ਪੜ੍ਹਨੀ ਔਖੀ ਹੈ। ਉਸ ਸਮੇਂ ਸੰਸਕ੍ਰਿਤ ਤੋਂ ਬਿਨਾਂ ਹੋਰ ਕੋਈ ਵੀ ਵਿੱਦਿਆ ਦਿਜ ਨਹੀਂ ਸੀ ਪੜ੍ਹਦੇ। ਇਸੇ ਲਈ ਹੋਰ ਕੋਈ ਵੀ ਵਿੱਦਿਆ ਦਿਜ ਨਹੀਂ ਸੀ ਵਰਤਮਾਨ ਹੋਣ ਦਿੰਦੇ। ਸ਼ਾਸਤਰਾਂ ਦੀ ਕਿਸੇ ਨੂੰ ਖਬਰ ਨਹੀਂ ਸੀ ਹੋਈ। ਜੋ ਬੰਧਾਇਮਾਨ ਕਰਮ ਸੇ ਉਹ ਸੰਸਾਰ ਕੋ ਉਪਦੇਸ਼ ਕਰਦੇ ਸੀ। ਵੈਸ਼ ਸ਼ੂਦਰ ਵੈਰਾਗਵਾਨ ਹੋਤੇ ਸੀ। ਆਤਮਾ ਦੇ ਬੋਧ ਕਰਨ ਵਾਲੇ ਵੇਦ ਕਿਸੀ ਕੋ ਸਰਵਣ ਨਹੀਂ ਸੇ ਹੋਤੇ। ਇਤਰ ਜਾਤੀ ਕੋ ਉਸ ਵਕਤ ਪ੍ਰੇਮ ਸੰਯੁਕਤ ਬੰਬੀਹੇ ਕੀ ਨਿਆਈਂ ਪੁਕਾਰ ਕਰਦੇ ਸੀ। ਫਿਰ ਸਰਗੁਣ ਰੂਪ ਧਾਰ ਕਰ ਪਰਮੇਸ਼ਰ ਜੀ ਦਰਸ਼ਨ ਦਿੱਤਾ ਸੀ ਅਤੇ ਪ੍ਰੇਮੀਆਂ ਕੋ ਅਗਿਆਨ ਤੇ ਅਧਰਮ ਸੰਸਾਰ ਕੇ ਬੀਚ ਪਸਰ ਗਿਆ ਸੀ। ਦੇਵਤਾ ਰੂਪ ਗਊ ਕਾਮਧੇਨ ਰੂਪ ਧਾਰ ਕਰ ਧਰਤੀ ਪਰਮੇਸ਼ਰ ਪਾਸ ਪੁਕਾਰੀ। ਸਤਯੁਗ, ਦੁਆਪਰ, ਤ੍ਰੇਤੇ ਰਿਖੀ ਸਾਧ ਦਿਜ ਰਾਜਿਆਂ ਕੋ ਉਪਦੇਸ਼ ਕਰਦੇ ਸੀ। ਤੁਹਾਡੇ ਰਾਜ ਮੇਂ ਕੋਈ ਵੈਸ਼ ਸ਼ੂਦਰ ਜਪ ਤਪ ਪੂਜਾ ਕਰੇਗਾ, ਤੁਸਾਂ ਦਾ ਰਾਜ ਨਸ਼ਟ ਹੋਇ ਜਾਏਗਾ। ਵੈਸ਼ ਸ਼ੂਦਰ ਸੰਸਕ੍ਰਿਤ ਨਾ ਪੜ੍ਹੇ। ਐਸੇ ਰਿਖੀ ਦਿਜ ਪਾਪ ਕਰਕੇ ਉਪਦੇਸ਼ ਕਰਕੇ ਕੁਰਾਜਿਆਂ ਪਾਸੋਂ ਕਰਵਾ ਦਿੰਦੇ ਸੀ। ਉਸ ਸਮੇਂ ਦੇ ਰਾਜੇ ਮੂਰਖ ਪਸ਼ੂ ਸੇ। ਰਾਜੇ ਕੋ ਜੀਵਾਂ ਦੀ ਰੱਖਿਆ ਕਰਨੀ ਚਾਹੀਏ ਅਰ ਊਚ ਨੀਚ ਕੋ ਇਕ ਸਮਾਨ ਦੇਖੋ। ਉਸ ਸਮੇਂ ਊਚ ਨੀਚ ਕਾ ਉਧਾਰ ਨਹੀਂ ਸੀ ਕਰਦੇ। ਜੋ ਜੋ ਜਪੇ ਤਿਸ ਕੀ ਗਤ ਹੋਏ, ਸਾਧ ਸੰਗ ਪਾਵੇ ਜਨ ਕੋਏ। ਊਚ ਨੀਚ ਕੋਈ ਜਪੁਜੀ ਪੜ੍ਹੇ, ਕੋਈ ਰੋਕ ਨਹੀਂ ਸਕਦਾ। ਗੁਰਮੁਖੀ ਪੜ੍ਹੋ ਭਾਵੇਂ ਸੰਸਕ੍ਰਿਤ ਪੜ੍ਹੋ। ਹੇ ਬਿਸ਼ਨ ਪਾਰਬ੍ਰਹਮ ਪਰਮੇਸ਼ਰ ਕਰਤਾਰ ਮਹਾਰਾਜ ਜੀ, ਤੁਸੀਂ ਆਪ ਸਰਗੁਣ ਰੂਪ ਅਵਤਾਰ ਧਾਰੋ ਤਾਂ ਸੰਸਾਰ ਕਾ ਉਧਾਰ ਹੋਵੇਗਾ। ਇਹ ਪੁਕਾਰ ਸੁਣ ਕਰ ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਹਿ ਪਠਾਇਆ। ਪਰਮੇਸ਼ਰ ਜੀ ਫੇਰ ਸਰਗੁਣ ਰੂਪ ਗੁਰੂ ਨਾਨਕ ਨਿਰੰਕਾਰ ਅਵਤਾਰ ਧਾਰ ਕਰ ਸੰਸਾਰ ਕਾ ਉਧਾਰ ਕੀਆ। ਜਪੁਜੀ ਮੰਤਰ ਅਪਰ ਅਪਾਰ ਗੁਰਮੁਖੀ ਪੜ੍ਹਨ ਸੇ ਛੇਤੀ ਗਿਆਨ ਹੁੰਦਾ ਹੈ। ਹੇ ਸਿੱਖੋ, ਸੰਸਕ੍ਰਿਤ ਮਿਸਰ ਦੇਸ਼ ਕੀ ਬੋਲੀ ਸੀ। ਉਹ ਦੇਸ਼ ਪੰਜਾਬ ਵਿੱਚ ਦਿਜ ਆਏ ਸੀ, ਤਾਂ ਤੇ ਇਸ ਕਾਰਨ ਇਹ ਮਿਸਰ ਨਾਮ ਕਰਕੇ ਬੁਲਾਏ ਜਾਂਦੇ ਹਨ। ਗੁਰਮੁਖੀ ਪੰਜਾਬੀ ਪੁਰਾਤਨ ਬੋਲੀ ਸੀ। ਦੇਵਲੋਕ ਬੈਕੁੰਠ ਮੇਂ ਗੁਰਮੁਖੀ ਵਰਤਮਾਨ ਹੈ, ਜੋ ਭਗਵਤ ਤੇ ਗਰੜ ਵਿਖੇ ਕਰਮ ਲਿਖੇ ਹਨ। ਜਨੇਊ ਤੇ ਪੱਦਣ ਕਰਨ ਥੀ ਬਿਨਾ ਪੁੰਨ ਪਾਠ ਪ੍ਰਾਣੀ ਨਾਮ ਤੇ ਤੀਰਥ ਇਸ਼ਨਾਨ ਕਾ ਨਿਸਫਲ ਜਾਂਦਾ ਹੈ। ਤਾਂ ਹੀ ਤੇ ਬੜੀ ਮੱਤ ਵਾਲੇ ਤੇ ਪੱਤ ਵਾਲੇ ਮਨਾਉਂਦੇ ਹਨ, ਆਪਣੇ ਪੁੰਨ ਅਰ ਮਹਾਤਮ ਦੇ ਵਾਸਤੇ ਹਨ। ਬ੍ਰਾਹਮਣ ਹਿੰਦੂ ਸਿੰਘਾਂ ਦੀ ਰਹਿਤ ਸਿੱਧ ਨਹੀਂ ਰੱਖਦੇ, ਆਖਦੇ ਹਨ ਇਹ ਸ਼ੂਦਰ ਮਤ ਹੈ। ਤੈਸੇ ਹੀ ਸਿੰਘ ਹਿੰਦੂਆਂ ਦੇ ਕਰਮ ਛੋੜ ਦੇਣ, ਕਿਉਂਕਿ ਇਹ ਹਿੰਦੂ ਅਰ ਤੁਰਕਾਂ ਮੁਸਲਮਾਨਾਂ ਥੋਂ ਨਿਰਲੇਪ ਤੀਸਰਾ ਮਜ਼ਹਬ ਹੈ। ਸਾਡੇ ਸਿੰਘ ਸਾਧ ਗੁਰਮੁਖੀ ਪੜ੍ਹਨ ਸੁਣਨਗੇ, ਤੁਸਾਂ ਜੈਸੇ ਠੱਗਾਂ ਦੇ ਵੱਸ ਨਾ ਪੈਣਗੇ, ਸਗੋਂ ਤੁਹਾਨੂੰ ਹਾਸੀ ਕਰਨਗੇ। ਤੁਹਾਡੇ ਮੰਤਰਾਂ ਪਰ ਉਹ ਭਰੋਸਾ ਨਾ ਕਰਨਗੇ। ਜਿਹੜੇ ਜਪੁਜੀ ਤੇ ਗੁਰੂ ਗ੍ਰੰਥ ਸਾਹਿਬ ਤੋਂ ਬੇਮੁਖ ਰਹਿਣਗੇ, ਤੁਰਕ ਜੈਸੇ ਮਤ ਕੋ ਮੂਰਖ ਸਿੱਧ ਕਰਨਗੇ। ਸੰਸਾਰ ਕੇ ਡੰਨ ਭਰਨਗੇ। ਤੁਹਾਡੇ ਵੱਡਿਆਂ ਮੁਨੀਆਂ ਕਈਆਂ ਵਾਸਤੇ ਜੀਵਾਂ ਦੇ ਮੁਕਤੀ ਨਹੀਂ ਲਿਖੀ, ਸਗੋਂ ਬਖੇੜਾ ਪੈਦਾ ਕੀਤਾ ਹੈ। ਸੰਸਾਰ ਤੇ ਵਿੱਦਿਆ ਹੀ ਨਹੀਂ ਸੀ।
ਇਸ ਲੋਕ ਤੇ ਝੂਠੇ ਕਰਮਾਂ ਦਾ ਇੰਦਰਜਾਲ ਪੈਦਾ ਕੀਤਾ ਹੈ। ਤੁਸਾਂ ਇੱਕ ਜਾਂ ਦੋ ਤਿੰਨ ਕਰਮਾਂ ਤੇ ਪ੍ਰਤੀਤ ਨਹੀਂ ਰੱਖੀ ਸੀ। ਸੰਸਾਰ ਦੀ ਰੱਛਿਆ ਨਹੀਂ ਕੀਤੀ। ਜਿਸ ਦਾ ਕੋਈ ਮਰਦਾ ਹੈ, ਸਗੋਂ ਖਰਚ ਵਧਾ ਕੇ ਉਜਾੜ ਦਿੰਦੇ ਹੋ। ਜੇ ਮਿਰਤਕ ਕੋ ਚੰਦਨ ਚੜ੍ਹਾਵੈ, ਉਸ ਤੇ ਕਹੋ ਕਵਣ ਫਲ ਪਾਵੈ। ਜੇ ਮਿਰਤਕ ਕੋ ਬਿਸਟਾ ਮਹਿ ਰੁਲਾਈ, ਤਾਂ ਮਿਰਤਕ ਕਾ ਕਿਆ ਘਟ ਜਾਈ। ਹੇ ਸਿੱਖੋ, ਸਤਾਰਾਂ ਕਿਸਮ ਦੀ ਝੂਠੀ ਮੁਕਤੀ ਹੈ। ਬੇਰਤਨੀ ਦੀਵਾ ਵੱਟੀ ਮੰਜੀ ਤੇ ਨਾ ਮਾਰੋ, ਅਧਮਾਰਗ ਕਰੋ, ਪਿੰਡ ਭਰੋ, ਤਿਨਕਾ ਤੋੜੋ, ਚੌਥਾ ਕਰੋ, ਦੁਸਹਿਰਾ ਕਿਰਿਆ, ਸਤਾਰਵੀਂ ਨੇਤੀ, ਨਰੈਣੀ, ਬਲ ਗੰਗਾ, ਫੁੱਲ ਚੁਵਰੀ। ਗਿਆ, ਕੁਰਖੇਤਰ, ਪਹੋਇਆ, ਬਦਰੀਨਾਥ, ਤੁਹਾਡਾ ਗਰੂੜ ਤੇ ਗਾਇਤਰੀ। ਤੁਸੀਂ ਪੜ੍ਹਨੇ ਵਾਲੇ ਮੂਰਖਾਂ ਦੇ ਆਗੂ ਹੋ। ਸਾਡੇ ਸਿੰਘ ਸਾਧ ਭਗਤ ਨਾ ਮੰਨਣਗੇ। ਜਿਸ ਗ੍ਰਹਿਸਥੀ ਕਾ ਮਰੇ ਉਸ ਦੀ ਸਹਾਇਤਾ ਕਰਨੀ ਯੋਗਯ ਹੈ। ਤੁਸੀਂ ਸਗੋਂ ਖਰਚ ਵਧਾ ਕਰ ਉਜਾੜਦੇ ਹੋ। ਕਿਤੇ ਪ੍ਰਾਣੀ ਖੱਟਣੇ ਗਿਆ ਹੈ, ਕਦੇ ਅਗਲੇ ਘਰ ਵਸਾਵੇਗਾ। ਮਰਨ ਮੁਕਤੀ ਲੋਕ ਲਾਜ ਭਰਮ ਹੈ। ਕਹਾਵਤ ਵੀ ਹੈ, ਹੱਥੀਂ ਲਈਏ ਹੱਥੀਂ ਦੇਈਏ ਬੰਨ੍ਹੀਏ ਪੱਲੇ। ਐਸਾ ਸੱਜਣ ਕੋਈ ਨਹੀਂ ਜੋ ਮੋਇਆਂ ਗਿਆਂ ਨੂੰ ਘੱਲੇ। ਹੇ ਭਾਈ, ਜਿਉਂਦੇ ਦੀ ਟਹਿਲ ਕਰੋ, ਜੇ ਕੁਛ ਭਲਾ ਚਾਹੁੰਦੇ ਹੋ। ਦਰਦ ਨਹੀਂ ਕਰਦੇ ਹੋ। ਜੋ ਸਾਡੇ ਮੁੱਖ ਵਾਕ ਧਰਮ ਸ਼ਾਸਤਰ ਹੈ, ਉਸ ਵਿਖੇ ਮੁਕਤੀ ਸੁਖੈਨ ਹੀ ਲਿਖੀ ਹੈ। ਵਿਆਹ ਤੇ ਗੁਰੂ ਰਾਮਦਾਸ ਜੀ ਦੀਆਂ ਲਾਵਾਂ ਦਾ ਪਾਠ ਕਰਾਵੋ। ਕਿਰਿਆ ਦੇ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਾਵੋ। ਪ੍ਰਾਣੀਆਂ ਦੇ ਫੁੱਲਾਂ ਕੋ ਹਰਸਰ ਤੋਂ ਅੰਮ੍ਰਿਤ ਛਕਾ ਕਰ ਵਗਦੇ ਜਲ ਗੁਰਦਰਿਆ ਰਾਵੀ ਵਿਖੇ ਪ੍ਰਵਾਹ ਕਰ ਦੇਵੋ। ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਸਣ ਦੇਹੀ ਹੀ ਇਸ ਦਰਿਆਏ ਰਾਵੀ ਵਿਖੇ ਜਾਂ ਇਸ ਦੇ ਕਿਨਾਰੇ ਪਰ ਸਰੀਰ ਦੀਆਂ ਚਾ ਅਲੋਪ ਹੋਏ ਹਨ ਤੇ ਇਸ ਨਦੀ ਕਾ ਨਾਉ ਗੁਰਦਰਿਆਏ ਹੋਇਆ ਹੈ। ਹੇ ਸਿੱਖੋ, ਰਾਵੀ ਪਰਮ ਪੁਨੀਤ ਹੈ। ਜੋ ਮਰਿਆਦਾ ਗੁਰਮਰਿਆਦਾ ਦੇ ਅਨੁਕੂਲ ਹੋਵੇ ਸੋ ਕਰੋ। ਜਿਸ ਪ੍ਰਕਾਰ ਸਾਡੇ ਸਿੰਘ ਸਾਧ ਜੀਵਨ ਮੁਕਤੀ ਕੋ ਅੰਮ੍ਰਿਤ ਛਕ ਕਰ ਪ੍ਰਾਪਤ ਭਏ ਸਨ, ਤੈਸੇ ਪ੍ਰਾਣੀਆਂ ਦੇ ਅਸਥ ਵੀ ਪਵਿੱਤਰ ਹੋਏ ਜਾਣਗੇ, ਭਰੋਸਾ ਰੱਖੋ। ਜਿਸ ਕਿਸੇ ਪਾਸੋਂ ਗ੍ਰੰਥ ਸਾਹਿਬ ਕਾ ਪਾਠ ਨਾ ਹੋ ਸਕੇ, ਉਸ ਕੇ ਵਾਸਤੇ ਜਪਜੀ ਕਾ ਪਾਠ ਕਰਨੇ ਸੇ ਸਦਗਤੀ ਕੋ ਪ੍ਰਾਪਤ ਹੋਵੇਗਾ। ਸਤਿ ਕਰ ਮੰਨਣਾ। ਸੰਗਤ ਪੁੱਛਿਆ, ਗੁਰੂ ਜੀ, ਗੁਰੂ ਨਾਨਕ ਜੀ ਕਾ ਅਵਤਾਰ ਕਿਸ ਮਹੀਨੇ ਕਾ ਹੈ? ਗੁਰੂ ਬਚਨ ਕੀਤਾ, ਹੇ ਸਿੱਖੋ, ਗੁਰੂ ਨਾਨਕ ਜੀ ਨੇ ਕੱਤਕ ਸੁਦੀ ਪੁੰਨਿਆ ਕੋ ਅਵਤਾਰ ਧਾਰਿਆ ਸੀ। ਹੇ ਸਿੱਖੋ, ਗੁਰੂ ਨਾਨਕ ਜੀ ਕਾ ਸਤਵਾਂ ਜਨਮ ਸੀ।
ਵਿਸਾਖ ਦੀ ਪੂਰਨਮਾਸ਼ੀ ਕੇ ਦਿਨ ਨਿੰਮੇ ਸੀ। ਕੱਤਕ ਸੁਦੀ ਪੁੰਨਿਆ ਕੋ ਜਨਮੇ ਸੀ। ਸ਼ਬਦ ਜਨਮ ਮਰਨ ਦੁਹੂ ਮਹਿ ਨਾਹੀ, ਜਨ ਪਰ ਉਪਕਾਰੀ ਆਏ। ਸੰਗਤ ਕੋ ਆਏ ਨਿਹਾਲ ਕੀਤਾ ਸੀ। ਸੰਗਤ ਬੇਨਤੀ ਕਰੀ, ਹੇ ਗੁਰੂ ਜੀ। ਤਿਲੰਗ ਰਾਗ ਮੇ ਸ਼ਬਦ ਕੀਤਾ ਸੀ। ਆਵਨ ਅਠੱਤਰਵੇਂ ਜਾਣ ਸਤਾਨਵੇਂ, ਹੋਰ ਵੀ ਉਠਸੀ ਮਰਦ ਕਾ ਚੇਲਾ। ਹੇ ਗੁਰੂ ਜੀ, ਉਹ ਸਮਾਂ ਕਬ ਆਵੇਗਾ? ਸਿੱਖ ਉਸ ਰੋਜ਼ ਤੋਂ ਕਾਬਲੋਂ ਧਾਵਾ ਚੜ੍ਹ ਕੇ ਮਥੁਰਾ ਤੋੜੀ ਪਹੁੰਚੇਗਾ, ਤਦ ਹੋਰ ਮਰਦ ਕਾ ਚੇਲਾ ਉੱਠ ਖੜਾ ਹੋਵੇਗਾ। ਗੁਰੂ ਨਾਨਕ ਜੀ ਪੂਰਨ ਪੁਰਖ ਮਰਦ ਦਸਵੇਂ ਥਾਂ ਉਪਦੇਸ਼ ਕੇਸਾਧਾਰੀ ਅੰਮ੍ਰਿਤ ਖੰਡੇ ਦਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਉਚਾਰੀ। ਸਿੰਘ ਪੰਥ ਮਰਦ ਕਾ ਚੇਲਾ ਉੱਠ ਖੜਾ ਹੈ। ਹਿੰਦੁਸਤਾਨ ਸਮਾਲਸੀ ਬੋਲਾ। ਉੱਨੀ ਸੌ ਬੀਤੇਗਾ ਤਾਂ ਹਿੰਦੁਸਤਾਨ ਧਰਮ ਤੇ ਹਠ ਕਰਨਗੇ, ਜਿਹੜੇ ਸਾਡੇ ਸਿੰਘਾਂ ਪੁਰ ਵਧੀਕੀਆਂ ਕਰਨੇ ਦੀ ਆਦਤ ਰੱਖਦੇ ਹਨ। ਫਿਰ ਜਨਮ ਪਾ ਕੇ ਖਾਲਸੇ ਦੀ ਚਪਟ ਸੇ ਕਾਇਰ ਹੋਏ ਮਰਨਗੇ। ਇਨ੍ਹਾਂ ਕੇ ਸ਼ਸਤਰ ਖਾਲਸਾ ਲਏ ਔਰੰਗੇ ਦੀ ਬੰਸ ਖਾਲਸਾ ਮਾਰੇਗਾ। ਦਿੱਲੀ ਕਾਠ ਦੀ ਬਿੱਲੀ ਹੋਏ ਜਾਵੇਗੀ। ਉਹ ਸਮਾਂ ਉੱਨੀ ਸੌ ਚੌਦਾਂ ਵਿੱਚ ਵਰਤਮਾਨ ਹੋਇਆ ਹੈ। ਅਬ ਕੋਈ ਔਰੰਗਜ਼ੇਬ ਤੇ ਕਾਜੀ ਪੰਜਾਬ ਮੇ ਨਜ਼ਰ ਨਹੀਂ ਆਵੰਦਾ। ਅਬ ਖਾਲਸੇ ਕਾ ਗੁਰੂ ਰਾਖਾ ਹੈ। ਸ਼ਸਤਰ ਧਾਰਨ ਸੇ ਸ਼ਬਦ ਅਭਿਮਾਨੀ ਕੀ ਜੜ ਸਰ ਪਰ ਜਾਏ। ਸਿੰਘੋ, ਤੁਸੀਂ ਗਾਇਤਰੀ ਤੇ ਪ੍ਰਤੀਤ ਰੱਖੋ ਨਹੀਂ। ਗਾਇਤਰੀ ਤੰਤਰ ਮੰਤਰ ਹੈ। ਜਪਜੀ ਮੰਤਰ ਅਕਾਲ ਪੁਰਖ ਕਾ ਮੁੱਖ ਵਾਕ ਹੈ। ਭਰੋਸਾ ਰੱਖੋ। ਜੋ ਹਿੰਦੂ ਤੁਰਕਾਂ ਦਾ ਕੁੱਠਾ ਮਾਸ ਖਾਂਦੇ ਹਨ, ਤੁਰਕਾਂ ਜੈਸਾ ਹੁੰਦਾ ਹੈ। ਤੁਰਕ ਭੇਡ ਮੱਛੀ ਦੇ ਮਾਸ ਵਿਖੇ ਗਊ ਮੁਰਦਾਰ ਰਲਾ ਦਿੰਦੇ ਹਨ ਜਾਂ ਉਸ ਰਤ ਸੇ ਟਾਕੀ ਭਗੋ ਰੱਖਦੇ ਹਨ। ਮਾਸ ਤੇ ਉਹ ਟਾਕੀ ਭੇਵ ਕੇ ਫਿਰ ਪਾਣੀ ਭਰੌਂਕਦੇ ਹਨ। ਅਜਮਾ ਕੇ ਦੇਖ ਲਵੋ। ਮਾਸ ਆਹਾਰੀਆਂ ਕੋ ਮਾਸ ਖਾਣਾ ਨਹੀਂ ਚਾਹੀਏ। ਜੇਕਰ ਨਾ ਰਹਿ ਸਕੋ ਝਟਕਾ ਖਾਣਾ ਯੋਗ ਹੈ। ਜੈਸਾ ਕੋਈ ਆਹਾਰ ਖਾਏ ਤੈਸੀ ਮਤ ਹੋ ਜਾਵੰਦੀ ਹੈ। ਖਾਲਸਾ ਜੀ, ਮਾਸ ਖਾਣਾ ਤਿਆਗੋ।